ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗਗਨ ਸਿੰਘ ਵੜੈਚ ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸ਼ਹੀਦ ਭਾਈ ਖਾਲੜਾ ਜੀ ਬਾਰੇ। ਅੱਜ ਕੱਲ੍ਹ ਦੀ ਨੌਜਵਾਨੀ ਦੇ ਜੋ ਰੋਲ ਮਾਡਲ ਆ, ਕਈਆਂ ਦੇ ਕੋਈ ਗਾਇਕ ਆ, ਕੋਈ ਸੈਲੈਬ੍ਰਿਟੀ ਜਾਂ ਕੋਈ ਇੰਸਟਾਗ੍ਰਾਮ ਤੇ ਇਨਫਲੂਐਂਸਰ, ਪਰ ਸਾਡੇ ਅਸਲੀ ਰੋਲ ਮਾਡਲ ਕੌਣ ਹੋਣੇ ਚਾਹੀਦੇ ਆ, ਅੱਜ ਅਸੀਂ ਉਹਨਾਂ ਬਾਰੇ ਗੱਲ ਕਰਾਂਗੇ। ਅੱਜ ਮੇਰਾ ਸਾਥ ਦੇਣ ਆਏ ਆ ਇੱਕ ਉਹ ਸ਼ਖਸੀਅਤ ਜਿਨ੍ਹਾਂ ਨੂੰ ਤੁਸੀਂ ਟੀਵੀ ਤੇ ਦੇਖਦੇ ਰਹਿੰਦੇ ਹੋ, ਤਾਂ ਜੋ ਸਿੱਖ ਕੌਮ ਦੀ ਆਵਾਜ਼ ਹਮੇਸ਼ਾ ਚੱਕਦੇ ਰਹਿੰਦੇ ਆ। ਆਜੋ ਜੀ, ਉਹਨਾਂ ਨਾਲ ਵੀ ਫਤਿਹ ਦੀ ਸਾਂਝ ਪਾ ਲਈਏ। ਭਾਈ ਲਵਸ਼ਿੰਦਰ ਸਿੰਘ ਡੱਲੇਵਾਲ ਜੀ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਆਪਾਂ ਗੱਲ ਕੀਤੀ ਕਿ ਅੱਜ ਜੋ ਆਪਾਂ ਭਾਈ ਖਾਲੜਾ ਜੀ ਬਾਰੇ ਗੱਲ ਕਰਨ ਜਾ ਰਹੇ ਹਾਂ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਸਰਕਾਰਾਂ ਦੇ ਅੱਖਾਂ ਦੇ ਵਿੱਚ ਭਾਈ ਖਾਲੜਾ ਜੀ ਇੰਨੇ ਕਿਉਂ ਰੜਕਦੇ ਸੀ?
ਜੀ, ਸਰਕਾਰਾਂ ਦੇ ਅੱਖਾਂ ਦੇ ਵਿੱਚ ਹਰ ਉਹ ਵਿਅਕਤੀ ਰੜਕਦਾ ਆਇਆ ਜਿਹੜਾ ਸਰਕਾਰ ਦੇ ਚੱਲਦੇ ਹੋਏ ਪ੍ਰਬੰਧ ਨੂੰ ਚੈਲੰਜ ਕਰਦਾ ਔਰ ਉਹਨੂੰ ਬਦਲਣ ਵਾਸਤੇ ਯਤਨ ਕਰਦਾ। ਪਰ ਭਾਈ ਜਸਵੰਤ ਸਿੰਘ ਖਾਲੜਾ ਇੱਕ ਅਜਿਹੋ ਜਿਹੀ ਸ਼ਖਸੀਅਤ ਹੋਏ ਆ, ਜਿਸ ਤਰ੍ਹਾਂ ਤੁਸੀਂ ਰੋਲ ਮਾਡਲ ਦੀ ਗੱਲ ਕੀਤੀ ਆ ਕਿ ਉਹ ਵਾਕਿਆ ਹੀ ਅਸਲੀਅਤ ਵਿੱਚ ਰੋਲ ਮਾਡਲ ਸੀ, ਰੋਲ ਮਾਡਲ ਰਹਿਣਗੇ ਹਮੇਸ਼ਾ ਹੀ, ਜਿਨ੍ਹਾਂ ਨੇ ਸਰਕਾਰ ਵੱਲੋਂ ਕੀਤੇ ਹੋਏ ਜ਼ੁਲਮਾਂ ਦਾ ਜੋ ਭਾਂਡਾ ਆ ਉਹ ਚੁਰਾਹੇ ਵਿੱਚ ਭੰਨਿਆ, ਕਿਉਂਕਿ ਅਣਪਛਾਤੀਆਂ ਲਾਸ਼ਾਂ ਕਰਾਰ ਦੇ ਕੇ ਸੰਸਕਾਰ ਕੀਤੇ ਗਏ ਹਜ਼ਾਰਾਂ ਦੀ ਤਾਦਾਦ ਵਿੱਚ ਨੌਜਵਾਨਾਂ ਨੂੰ ਭਾਈ ਜਸਵੰਤ ਸਿੰਘ ਖਾਲੜਾ ਨੇ ਬਹੁਤ ਹੀ ਅਨੋਖੇ ਤਰੀਕੇ ਦੇ ਨਾਲ ਲੱਭਣਾ ਕੀਤਾ ਔਰ ਪੂਰੀਆਂ ਲਿਸਟਾਂ ਤਿਆਰ ਕੀਤੀਆਂ, ਉਹਨਾਂ ਦੇ ਪਰਿਵਾਰਾਂ ਦੇ ਵੇਰਵੇ ਇਕੱਤਰ ਕੀਤੇ ਅਤੇ ਉਸ ਸਾਰੇ ਵੇਰਵੇ ਨੂੰ ਲਿਆ ਕੇ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਸੀ। ਔਰ ਜਦੋਂ ਇਸ ਗੱਲ ਦਾ ਪਤਾ ਉਸ ਵੇਲੇ ਦੇ ਜੋ DGP ਸੀ ਪੰਜਾਬ ਦਾ, KP Gill, Punjab ਦਾ ਬੁੱਚੜ ਜਿਹਨੂੰ ਆਪਾਂ ਕਹਿੰਦੇ ਹਾਂ, ਉਸ ਨੂੰ ਪਤਾ ਲੱਗਾ ਤਾਂ ਉਹਨੇ ਇਹ ਸੁਨੇਹਾ ਭੇਜਿਆ ਸੀਗਾ ਔਰ ਭਾਈ ਜਸਵੰਤ ਸਿੰਘ ਖਾਲੜਾ ਨੂੰ ਸਪੈਸ਼ਲ ਆਖਿਆ ਗਿਆ ਸੀ ਸਰਕਾਰ ਵੱਲੋਂ ਕਿ ਤੂੰ ਇਹ ਕੰਮ ਕਰਨਾ ਬੰਦ ਕਰ ਦੇ, ਜੇ ਤੂੰ ਇਹ ਕੰਮ ਨਹੀਂ ਕਰੇਗਾ, ਕੰਮ ਬੰਦ ਕਰਨਾ, ਇਸ ਕੰਮ ਨੂੰ ਬੰਦ ਨਹੀਂ ਕਰੂੰਗਾ ਤਾਂ ਫੇਰ ਤੂੰ 25,000 ਲਾਸ਼ਾਂ ਲੱਭੀਆਂ ਅਤੇ ਉਹਦੇ ਵਿੱਚ ਤੂੰ ਇੱਕ ਆਪਣੇ ਆਪ ਨੂੰ ਵੀ ਸ਼ਾਮਲ ਕਰ ਲਵੀਂ। ਸੋ ਭਾਈ ਜਸਵੰਤ ਸਿੰਘ ਖਾਲੜਾ ਨੇ ਇਹ ਜੋ ਕੌਮੀ ਕਾਜ ਸੀਗਾ ਇਹ ਬਹੁਤ ਹੀ ਬਾਖੂਬੀ ਦੇ ਨਾਲ ਨਿਭਾਇਆ ਅਤੇ ਉਹਨਾਂ ਨੇ ਜੋ ਖੋਜ ਕੀਤੀ, ਖੋਜ ਦੌਰਾਨ ਉਹਨੇ ਭਾਈ ਪਰਮਜੀਤ ਸਿੰਘ ਪੰਜਵੜ ਦੀ ਮਾਤਾ ਮਹਿੰਦਰ ਕੌਰ ਨੂੰ ਲੱਭਿਆ, ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦੀ ਮਾਤਾ ਗੁਰਮੇਜ ਕੌਰ ਨੂੰ ਲੱਭਿਆ, ਕਿਵੇਂ ਉਹਨਾਂ ਦੇ ਸੰਸਕਾਰ ਕੀਤੇ ਗਏ ਸੀ ਸ਼ਮਸ਼ਾਨ ਘਾਟਾਂ ਦੇ ਵਿੱਚ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਔਰ 25,000 ਦੇ ਕਰੀਬ ਉਹਨੇ ਨਿਸ਼ਾਨਦੇਹੀ ਕੀਤੀ ਸੀ, ਜਿਨ੍ਹਾਂ ਨੂੰ ਅਣਪਛਾਤੀਆਂ ਲਾਸ਼ਾਂ ਕਰਾਰ ਦੇ ਕੇ ਉਹ ਉਸ ਵੇਲੇ ਪੰਜਾਬ ਦੀ ਪੁਲਿਸ ਨੇ ਸੰਸਕਾਰ ਕੀਤੇ ਸੀ। ਸੋ ਭਾਈ ਜਸਵੰਤ ਸਿੰਘ ਖਾਲੜਾ ਇੱਕ ਵਿਲੱਖਣ ਸ਼ਖਸੀਅਤ ਹੋਏ ਹਨ ਔਰ ਉਹਨਾਂ ਦੀ ਇਸੇ ਹੀ ਅਹਿਮੀਅਤ ਨੂੰ ਸਮਝਦਾ ਅੱਜ ਵਿਦੇਸ਼ਾਂ ਦੇ ਵਿੱਚ ਵੀ ਜਾ ਰਿਹਾ। ਜਿਵੇਂ ਕਿ ਪਿਛਲੇ ਦਿਨੀ ਕੈਨੇਡਾ ਦੇ ਵਿੱਚ ਇੱਕ ਐਲੀਮੈਂਟਰੀ ਸਕੂਲ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਮ 'ਤੇ ਸਥਾਪਿਤ ਕੀਤਾ ਗਿਆ। ਸ਼ਾਇਦ ਅਮਰੀਕਾ ਦੇ ਵਿੱਚ ਕੀਤਾ ਗਿਆ, ਅਮਰੀਕਾ ਦੇ ਵਿੱਚ ਕੀਤਾ ਗਿਆ।
ਅਮਰੀਕਾ ਦੇ ਵਿੱਚ।
ਹਾਂਜੀ, ਅਮਰੀਕਾ ਵਿੱਚ ਕੀਤਾ ਗਿਆ ਜੀ।
ਜਿਵੇਂ ਆਪਾਂ ਗੱਲ ਕੀਤੀ ਕਿ ਭਾਈ ਖਾਲੜਾ ਜੀ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, 25,000 ਜੋ ਸਾਡੇ ਨੌਜਵਾਨ ਸੀ, ਬੀਬੀਆਂ ਸੀ, ਉਹਨਾਂ ਦੀਆਂ ਜੋ ਬੋਡੀਆਂ ਸੀ ਉਹਨਾਂ ਬਾਰੇ ਪੁੱਛਤਾਲ ਕੀਤੀ, ਲੱਭਿਆ, ਖੋਜਿਆ। ਉਹਨਾਂ ਨੇ ਕਦੇ ਹਥਿਆਰ ਨਹੀਂ ਚੱਕਿਆ। ਕਈ ਵਾਰ ਜੋ ਵਿਰੋਧੀ ਧਿਰ ਆ ਉਹ ਇਹ ਸਾਡੇ ਤੇ ਤੋਹਮਤ ਲਾਉਂਦੀ ਆ ਕਿ ਜੀ ਉਦੋਂ ਹਥਿਆਰਬੰਦੀ ਸੀ, ਉਦੋਂ ਅੱਤਵਾਦੀ ਸੀ, ਇਹੋ ਜਿਹਾ ਕੁਛ ਕਰਦੇ ਸੀ, ਪਰ ਭਾਈ ਖਾਲੜਾ ਜੀ ਨੇ ਤਾਂ ਕਦੀ ਹਥਿਆਰ ਨਹੀਂ ਚੱਕਿਆ। ਉਹਨਾਂ ਨੇ ਤਾਂ ਇੱਕ ਜੋ ਕਲਮ ਆ ਉਹਦੇ ਰਾਹੀਂ ਆਪਣਾ ਜੋ ਸੰਘਰਸ਼
ਉਹਨੇ ਕਲਮ ਚੱਕੀ ਔਰ ਜੋ ਸਰਕਾਰ ਦੇ ਕਾਲੇ ਕਾਰਨਾਮੇ ਸੀਗੇ ਉਸ ਕਲਮ ਦੇ ਨਾਲ ਉਸ ਕਾਲੇ ਕਾਰਨਾਮਿਆਂ ਨੂੰ ਉਜਾਗਰ ਕੀਤਾ। ਹੁਣ ਜੇ ਸਰਕਾਰ ਨੂੰ ਜੋ ਕੁਕਰਮ ਕਰਨ ਵੇਲੇ ਸ਼ਰਮ ਨਹੀਂ ਆਈ ਤੇ ਸ਼ਰਮ ਫਿਰ ਜਦੋਂ ਉਹ ਕਾਰਨਾਮੇ ਜ਼ਾਹਰ ਕੀਤੇ ਭਾਈ ਜਸਵੰਤ ਸਿੰਘ ਨੇ, ਤੇ ਫਿਰ ਉਹਨੇ ਸ਼ਰਮ ਮਹਿਸੂਸ ਕੀਤੀ ਅਤੇ ਉਹਨਾਂ ਨੇ ਕੁਝ ਹੱਥਕੰਡਾ ਵਰਤਿਆ ਤੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਅਗਵਾ ਕਰਕੇ ਭਾਰੀ ਤਸੀਹੇ ਦੇਣ ਤੋਂ ਬਾਅਦ ਸ਼ਹੀਦ ਕਰ ਦਿੱਤਾ ਸੀਗਾ।
ਦਿੱਤਾ ਜੀ। ਜਿਵੇਂ ਤੁਸੀਂ ਕੇਪੀ ਗਿੱਲ ਦੀ ਗੱਲ ਕੀਤੀ, ਜਿਹਨੂੰ ਆਪਾਂ ਬੁੱਚੜ ਕਿਹਾ ਜਾਂਦਾ ਹੈ, ਵੈਸੇ ਲੋਕ ਕੇਪੀਐਸ ਗਿੱਲ ਕਹਿਣਗੇ ਪਰ ਆਪਾਂ ਕੇਪੀ ਗਿੱਲ ਕਵਾਂਗੇ, ਬੁੱਚੜ ਪੰਜਾਬ ਦੇ। ਉਦੋਂ ਉਹਨਾਂ ਨੇ ਇਹ ਅਫਵਾਹ ਫੈਲਾ ਦਿੱਤੀ ਕਿ ਭਾਈ ਖਾਲੜਾ ਜੀ ਜੋ ਹੈ ਪ੍ਰੋਪਗੈਂਡਾ ਫੈਲਾਉਂਦੇ ਆ, ਉਹ ਜੋ ਗੱਲਾਂ ਕਰ ਰਹੇ ਆ ਸੱਚ ਨਹੀਂ ਕਰ ਰਹੇ ਹੈਗੇ, ਪਰ ਉਹਨਾਂ ਕੋਲ ਤਾਂ ਸਬੂਤ ਸਾਰਾ ਪਿਆ ਸੀ। ਉਹਨਾਂ ਨੇ ਪ੍ਰੈਜ਼ੈਂਟ ਵੀ ਕੀਤਾ ਜਿੱਥੇ ਵੀ ਉਹ ਗੱਲ ਕਰਦੇ ਸੀ। ਉਹ ਇੱਕ ਵਕੀਲ ਸੀਗੇ, ਉਹ ਆਪਣੇ ਜੋ ਵੀ ਪ੍ਰੂਫ ਸੀ ਸ਼ੋਅ ਕਰਦੇ ਸੀ, ਪਰ ਫਿਰ ਵੀ ਸਰਕਾਰਾਂ ਨੇ ਉਹਨਾਂ ਨੂੰ ਇੱਕ ਜੋ ਪ੍ਰੋਪੇਗੈਂਡਾ ਦੀ ਮਸ਼ੀਨ ਦਿਖਾਉਣ ਦੀ ਕੋਸ਼ਿਸ਼ ਕੀਤੀ।
ਉਹ ਸਰਕਾਰ ਦਾ ਤਾਂ ਕੰਮ ਹੀ ਹੁੰਦਾ ਕਿ ਜਿਹੜਾ ਵੀ ਸੱਚ ਬੋਲਦਾ ਆ ਉਹਨੂੰ ਬਦਨਾਮ ਕੀਤਾ ਜਾਂਦਾ ਜਾਂ ਉਹਦੇ ਸੱਚ ਨੂੰ ਝੁਠਲਾਉਣ ਵਾਸਤੇ ਕੋਈ ਨਾ ਕੋਈ ਉਹ ਬਹਾਨਾ ਘੜ ਲੈਂਦੇ ਆ ਕਿ ਇਹ ਬੰਦਾ ਝੂਠ ਬੋਲ ਰਿਹਾ, ਜਦ ਕਿ ਝੂਠ ਨਹੀਂ, ਉਹ ਬਿਲਕੁਲ ਸੱਚ ਸੀਗਾ। ਔਰ ਜਿਹੜੀਆਂ ਨਹਿਰਾਂ ਪੰਜਾਬ ਤੋਂ ਗੁਆਂਢੀ ਸੂਬਿਆਂ ਨੂੰ ਜਾਂਦੀਆਂ, ਉਹਨਾਂ ਸੂਬਿਆਂ ਦੇ ਜੋ ਉਸ ਵੇਲੇ ਪੁਲਿਸ ਮੁਖੀ ਸਨ, ਉਹਨੇ ਬਕਾਇਦਾ ਲਿਖਤੀ ਸ਼ਿਕਾਇਤ ਕੀਤੀ ਸੀ ਕਿ ਪੰਜਾਬ ਤੋਂ ਆਉਣ ਵਾਲੀਆਂ ਨਹਿਰਾਂ ਦੇ ਵਿੱਚ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਆਉਂਦੀਆਂ ਔਰ ਭਰੀਆਂ ਜਾਂਦੀਆਂ ਸੀ ਲਾਸ਼ਾਂ ਦੇ ਨਾਲ ਨਹਿਰਾਂ ਉਸ ਵੇਲੇ। ਸੋ ਇੰਨਾ ਜ਼ੁਲਮ ਕੀਤਾ, ਕਿਸੇ ਨੂੰ ਪਤਾ ਹੀ ਕੁਝ ਨਹੀਂ ਸੀਗਾ ਕਿ ਕਿੰਨੇ ਸਿੰਘ ਸ਼ਹੀਦ ਕਰ ਦਿੱਤੇ। ਇਹ ਭਾਈ ਜਸਵੰਤ ਸਿੰਘ ਖਾਲੜਾ ਦੀ ਹੀ ਦੇਣ ਹੈ ਕਿ ਉਹਨਾਂ ਨੇ ਇਹ ਐਡਾ ਵੱਡਾ ਕਾਰਜ ਇਹ ਕੀਤਾ ਸੀਗਾ।
ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਕਿ ਜੋ ਸ਼ਹੀਦ ਭਾਈ ਖਾਲੜਾ ਜੀ ਨੇ ਕੀਤਾ, ਉਹਨਾਂ ਕਾਰਨ ਹੀ ਸਾਨੂੰ ਪਤਾ ਹੈ ਕਿ ਕਿੰਨੇ ਸਾਡੇ ਸਿੰਘ ਸ਼ਹੀਦ ਕੀਤੇ ਗਏ, ਕਿੱਥੇ ਕਿੱਥੇ ਉਹਨਾਂ ਦੇ ਸੰਸਕਾਰ ਕੀਤੇ ਗਏ। ਬਹੁਤ ਵੱਡੀ ਦੇਣ ਆ ਉਹਨਾਂ ਦੀ। ਤੁਹਾਡਾ ਕਦੀ ਹੋਇਆ ਕਿ ਉਹਨਾਂ ਦੇ ਨਾਲ ਗੱਲ ਹੋਈ ਉਸ ਟਾਈਮ ਦੇ ਵਿੱਚ? ਤੁਸੀਂ ਵੀ ਕਾਫੀ ਐਕਟਿਵ ਸੀ, ਕਦੀ ਮਿਲਣ ਦਾ ਮੌਕਾ ਜਾਂ ਫੋਨ ਤੇ ਗੱਲ ਹੋਈ ਹੋਵੇ?
ਜੇ ਪੰਜਾਬ ਦੇ ਵਿੱਚ ਤਾਂ ਨਹੀਂ, ਮੈਨੂੰ ਇੰਗਲੈਂਡ ਦੇ ਵਿੱਚ ਇੱਕ ਵਾਰ ਉਹਨੂੰ ਮਿਲਣ ਦਾ ਮੌਕਾ ਮਿਲਿਆ ਸੀਗਾ। ਇੱਥੇ ਬਰਮਿੰਘਮ ਵਿੱਚ ਹੀ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ ਆ, ਉੱਥੇ ਇੱਕ ਫੈਡਰੇਸ਼ਨ ਦੀ ਉਸ ਵੇਲੇ ਕਾਨਫਰੰਸ ਸੀਗੀ। ਉਸ ਕਾਨਫਰੰਸ ਦੇ ਵਿੱਚ ਅਸੀਂ ਸ਼ਾਮਲ ਹੋਣ ਵਾਸਤੇ ਸਾਊਥ ਹਾਲ ਤੋਂ ਆਏ ਸੀ ਅਤੇ ਕਾਨਫਰੰਸ ਦੀ ਸਮਾਪਤੀ ਤੋਂ ਬਾਅਦ ਫਿਰ ਭਾਈ ਜਸਵੰਤ ਸਿੰਘ ਖਾਲੜਾ ਨੇ ਇੱਕ ਮੀਟਿੰਗ ਕੀਤੀ ਸੀਗੀ। ਉਸ ਮੀਟਿੰਗ ਦੇ ਵਿੱਚ ਉਹਨੇ ਇੱਕ ਸੁਝਾਅ ਦਿੱਤਾ ਸੀ ਖਾੜਕੂ ਧਿਰਾਂ ਵਾਸਤੇ ਕਿ ਜੇ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਹੁੰਦੀਆਂ ਅਤੇ ਉਹਦੇ ਵਿੱਚ ਸਿੱਖਾਂ ਨੂੰ ਬਲਕਿ ਖਾਲਿਸਤਾਨੀਆਂ ਨੂੰ ਉਹਦੇ ਵਿੱਚ ਭਾਗ ਲੈਣਾ ਚਾਹੀਦਾ, ਉਹ ਜਿਹੜਾ ਹੈਗਾ ਫਰੰਟ ਉਹ ਖੁੱਲ੍ਹਾ ਨਹੀਂ ਛੱਡਣਾ ਚਾਹੀਦਾ। ਸਾਰਿਆਂ ਨੇ ਇਸ ਗੱਲ ਨੂੰ ਉਸ ਵੇਲੇ ਮੰਨਿਆ ਵੀ ਸੀਗਾ ਵੀ ਹਾਂ ਵਾਕਿਆ ਗੱਲ ਸਹੀ ਆ। ਉਹਦੇ ਵਾਸਤੇ ਭਾਈ ਜਸਵੰਤ ਸਿੰਘ ਖਾਲੜਾ ਨੇ ਕਿਹਾ ਸੀ ਕਿ ਜਿੱਥੇ ਜਿੱਥੇ ਵੀ ਜਿਹਦੀ ਪਹੁੰਚ ਆ ਨਾ, ਉਹ ਆਪਣੇ ਨਾਲ ਦੇ ਸਿੰਘਾਂ ਦੇ ਨਾਲ ਗੱਲਬਾਤ ਕਰਕੇ ਵੇਖੇ। ਅਤੇ ਹੈਰਾਨੀ ਦੀ ਗੱਲ ਉਦੋਂ ਇਹ ਹੋਈ ਕਿ ਉਸ ਕਾਨਫਰੰਸ ਤੋਂ ਜਦੋਂ ਵਾਪਸ ਜਾਂਦੇ ਸੀ ਨਾ, ਸਾਡੇ ਨਾਲ ਇੱਕ ਵਿਅਕਤੀ ਸੀਗਾ, ਉਹ ਜਦੋਂ ਕਾਰ 'ਚ ਬਹਿਣ ਲੱਗਾ ਨਾ, ਬਹਿੰਦੇ ਸਾਰ ਹੀ ਕਹਿੰਦਾ ਇਹ ਤਾਂ ਬੰਦਾ ਹੀ ਸਰਕਾਰੀ ਆ।
ਅੱਛਾ ਜੀ।
ਅਸੀਂ ਕਿਹਾ ਵੀ ਤੈਨੂੰ ਕਿੱਦਾਂ ਪਤਾ, ਤੈਨੂੰ ਹਰ ਬੰਦਾ ਪੜ੍ਹਿਆ ਲਿਖਿਆ ਬੰਦਾ ਸਰਕਾਰੀ ਲੱਗਦਾ। ਕਹਿੰਦਾ ਨਹੀਂ, ਇਹ ਖਾਲਿਸਤਾਨ ਤੋਂ ਧਿਆਨ ਭਟਕਾ ਰਿਹਾ।
ਜੀ।
ਇਹ ਸੋਚ ਲੋਕਾਂ ਦੀ ਆਪਣਿਆਂ ਦੀ ਹੈ। ਪਰ ਜਦੋਂ ਉਹ ਸ਼ਹੀਦ ਹੋ ਗਿਆ, ਭਾਈ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਹੋ ਗਈ, ਉਹੀ ਬੰਦਾ ਉਹਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਿਹਾ ਸੀ।
ਜੀ। ਮੈਨੂੰ ਲੱਗਦਾ ਕਿ ਇਹ ਆਪਣੇ ਲੋਕਾਂ ਦੀ ਬਹੁਤ ਗਲਤੀ ਹੈ ਕਿ ਅਸੀਂ ਬਹੁਤ ਛੇਤੀ ਦੇ ਨਾਲ ਜੱਜ ਕਰਨ ਲੱਗ ਪੈਂਦੇ ਹਾਂ।
ਜਿਹਦੇ ਵਿਚਾਰਾਂ ਦੇ ਮੁਤਾਬਕ ਕੋਈ ਦੂਜੇ ਬੰਦੇ ਦੇ ਵਿਚਾਰ ਨਹੀਂ ਹੁੰਦੇ, ਉਹ ਇੱਕ ਸੌਖਾ ਤਰੀਕਾ, ਇੱਕ ਮੁਹਾਵਰੇ ਬਣ ਗਿਆ, ਉਹਨੂੰ ਕਹਿ ਦਿਓ ਸਰਕਾਰੀ ਆ, ਏਜੰਸੀਆਂ ਦਾ ਬੰਦਾ ਆ, ਇਹ ਕੈਟ ਆ, ਇਹ RS ਦਾ ਏਜੰਟ ਆ, ਇਹ ਲੱਕੜ ਤੋੜ।
ਜੀ, ਤਾਂ ਉੱਦਾਂ ਹੀ ਜਿਵੇਂ ਤੁਸੀਂ ਕਿਹਾ ਕਿ ਸ਼ਹੀਦੀ ਤੋਂ ਬਾਅਦ
ਫਿਰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ।
ਜੀ।
ਸੋ ਇਹ ਇਕੱਲੀ ਇੱਕ ਭਾਈ ਜਸਵੰਤ ਸਿੰਘ ਖਾਲੜਾ ਦੀ ਕਹਾਣੀ ਨਹੀਂ, ਇਹ ਬਹੁਤ ਵਾਰ ਅਜਿਹਾ ਵਾਪਰਿਆ।
ਜੀ।
ਅਤੇ ਜਿਨ੍ਹਾਂ ਜਿਉਂਦੇ ਜੀ ਜਿਨ੍ਹਾਂ ਦੀਆਂ ਆਲੋਚਨਾ ਕਰਦੇ ਰਹੇ, ਜਿਨ੍ਹਾਂ ਨੂੰ ਸਰਕਾਰੀ ਕਹਿੰਦੇ ਰਹੇ ਲੋਕੀ, ਬਾਅਦ ਵਿੱਚ ਉਹਨਾਂ ਦੇ ਜਦੋਂ ਆਪਣੇ ਉਹਨੇ ਸੀਸ ਵਾਰ ਕੇ ਆਪਣੇ ਆਪ ਦਾ ਸਬੂਤ ਦਿੱਤਾ ਕਿ ਕੀ ਆ, ਉਹ ਤੋਂ ਬਾਅਦ ਉਹ ਲੋਕੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਉਹੀ ਭੇਂਟ ਕਰਨ ਲੱਗੇ ਜਿਹੜੇ ਉਹਨਾਂ ਦੇ ਖਿਲਾਫ ਹੁੰਦੇ ਸੀ।
ਖਿਲਾਫ ਬੋਲਦੇ ਸੀਗੇ। ਮੈਨੂੰ ਲੱਗਦਾ ਇਹ ਜਿਵੇਂ ਮੈਂ ਗੱਲ ਕੀਤੀ ਕਿ ਇਹ ਸਾਡੇ ਕੌਮ ਦੀ ਬਹੁਤ ਵੱਡੀ ਗੱਲ, ਅਸੀਂ ਆਪਣੇ ਇੱਕ ਤਾਂ ਵਿਚਾਰ ਬਹੁਤ ਛੇਤੀ ਪੇਸ਼ ਕਰ ਦਿੰਦੇ ਹਾਂ, ਉਸ ਤੋਂ ਬਾਅਦ ਬਦਲ ਵੀ ਦਿੰਦੇ ਹਾਂ।
ਬਹੁਤ ਵੱਡੀ। ਜੀ।
ਅਸੀਂ ਇੱਕ ਬੰਦੇ ਨੂੰ ਪਰਖਦੇ ਨਹੀਂ ਹੈਗੇ। ਜੇ ਅਸੀਂ ਕਿਸੇ ਦੇ ਮਗਰ ਲੱਗਦੇ ਹਾਂ ਤੇ ਮਗਰ ਹੀ ਲੱਗ ਜਾਂਦੇ ਹਾਂ, ਜੇ ਖਿਲਾਫ ਬੋਲਦੇ ਹਾਂ ਤਾਂ ਦੇਖਦੇ ਨਹੀਂ ਕੁਛ, ਖਿਲਾਫ ਬੋਲਣ ਲੱਗ
ਨਾ 20-20 ਸਾਲ, 15-15 ਸਾਲ ਕਿਸੇ ਬੰਦੇ ਦੇ ਖਿਲਾਫ ਬੋਲੀ ਜਾਓ, ਮੁੜ ਕੇ ਇੰਨਾ ਜ਼ਿਆਦਾ ਖਿਲਾਫ ਬੋਲਦੇ ਹੋ ਮੁੜ ਕੇ ਯੂ ਟਰਨ ਮਾਰ ਕੇ ਉਹਦੇ ਹੱਕ 'ਚ ਹੋ ਜਾਂਦੇ। ਮੈਂ ਅਨੇਕਾਂ ਬੰਦੇ ਮੇਰੀ ਜ਼ਿੰਦਗੀ 'ਚ ਆਏ ਇਹੋ ਜਿਹੇ ਜਿਹੜੇ ਇਸ ਗੱਲੋਂ ਵੀ ਗੁੱਸੇ ਹੁੰਦੇ ਰਹੇ, ਜਿਹਦੇ ਨਾਲ ਮੈਂ ਬੋਲਦਾ ਹਾਂ ਨਾ, ਗਗਨ ਵੀ ਉਹਨਾਂ ਨਾ ਬੋਲੇ।
ਇਸ ਕਰਕੇ ਇਹ ਜਦੋਂ ਆਪ ਬਦਲ ਜਾਂਦੇ ਆ, ਫਿਰ ਉਹ ਜਿਹੜੇ ਦੋ ਜਣੇ ਉਹ ਕੀ ਕਰਨ ਆਪਸ ਵਿੱਚ?
ਜੀ। ਜੀ।
ਆਪ ਮੁੜ ਕੇ ਯੂ ਟਰਨ ਮਾਰ ਲੈਣਾ।
ਜੀ।
ਪਹਿਲਾਂ ਕਹੀ ਜਾਣਾ ਵੀ ਜਿਹਦਾ ਇਹ ਬੰਦਾ ਗਲਤ ਆ ਜੀ, ਇਹਦਾ ਮੈਂ ਬੋਲਾਂ ਤੇ ਇਹ ਵੀ ਦੂਜਾ ਬੰਦਾ ਵੀ ਨਾ ਬੋਲੇ, ਮੁੜ ਕੇ ਆਪ ਇਕੱਠੇ ਹੋ ਜਾਣਾ।
ਜੀ। ਜੀ, ਫਿਰ ਤੀਆ ਬੰਦਾ ਮਾੜਾ ਲੱਗਦਾ।
ਤੀਜਾ ਬੰਦਾ ਤੀਜਾ ਮਾਡਲ ਬਣ ਜਾਂਦਾ। ਸੋ ਇਹ ਸਿੱਖੀ ਦਾ ਅਸੂਲ ਨਹੀਂ ਹੈਗਾ, ਕਿਉਂਕਿ ਕਿਸੇ ਦੇ ਨਾਲ ਵਿਚਾਰ 100% ਦਾ ਕਦੀ ਵੀ ਨਹੀਂ ਮਿਲ ਸਕਦੇ।
ਜੀ। ਬਿਲਕੁਲ।
ਗੁਰੂ ਸਾਹਿਬ ਦਾ ਹੁਕਮ ਆ, ਮੇਰੇ ਪ੍ਰਭ ਸਾਚੈ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ।
ਜੀ। ਬਿਲਕੁਲ।
ਜਦ ਕੋਈ ਕਿਸੇ ਵਰਗਾ ਅਕਾਲ ਪੁਰਖ ਨੇ ਬਣਾਏ ਨਹੀਂ ਗਾ, ਤੇ 100% ਵਿਚਾਰ ਇੱਕੋ ਜਿਹੇ ਕਿਸੇ ਦੇ ਨਾਲ ਕਿਵੇਂ ਹੋ ਸਕਦੇ ਆ?
ਜੀ। ਬਿਲਕੁਲ।
ਸੋ ਇਸ ਕਰਕੇ ਥੋੜ੍ਹਾ ਬਹੁਤਾ ਵਖਰੇਵਾਂ ਹੁੰਦਾ ਹੀ ਹੁੰਦਾ, ਪਰ ਇੰਨੀ ਗੱਲ ਨਹੀਂ ਹੁੰਦੀ ਕਿ ਜੇ ਕਿਸੇ ਨਾਲ ਵਿਚਾਰ ਥੋੜ੍ਹੇ ਘੱਟ ਮਿਲਦੇ ਆ ਉਹਨਾਂ ਦੁਸ਼ਮਣੀ ਪਾਲ ਲਓ।
ਬਿਲਕੁਲ। ਜੀ ਬਿਲਕੁਲ। ਇੱਦਾਂ ਹੁਣ ਆਪਾਂ ਹੁਣ ਬੈਠੇ ਹਾਂ ਦੋਨੋਂ, ਆਪਣੇ ਵਿਚਾਰ ਕਈ ਪਾਸੇ ਹੋਰ ਹੋ ਸਕਦੇ ਆ, ਪਰ ਇਹ ਆ ਕਿ ਆਪਾਂ ਨੂੰ ਪਤਾ ਆ ਕਿ ਸਾਡੇ ਨਾਲ ਕੀ ਕੁਛ ਹੋਇਆ।
ਹੂੰ ਜੀ ਜੀ ਬਿਲਕੁਲ। ਹੂੰ
ਜਦੋਂ ਆਪਾਂ 84 ਦੀ ਗੱਲ ਕਰਦੇ ਹਾਂ ਜਾਂ ਜੋ ਭਾਈ ਸਾਹਿਬ ਦੇ ਨਾਲ ਹੋਇਆ, ਆਪਣੀ ਇੱਕ ਜੋ ਰਾਏ ਮਿਲਦੀ ਆ, ਇਹ ਵੀ ਆ ਕਿ ਤਾਕਤਵਰ ਕੌਮ ਤਾਂ ਹੀ ਹੋਊਗੀ ਜੇ ਸਾਰੇ ਇਕਜੁੱਟ ਹੋਊਗੇ।
ਹੂੰ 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 ਜੀ।
ਮੈਂ ਜਿਵੇਂ ਪਹਿਲਾਂ ਸ਼ੁਰੂਆਤ 'ਚ ਗੱਲ ਕੀਤੀ ਕਿ ਅੱਜ ਕੱਲ੍ਹ ਦੀ ਜੋ ਨੌਜਵਾਨੀ ਆ, ਉਹਨਾਂ ਦੇ ਰੋਲ ਮਾਡਲ ਕੋਈ ਹੋਰ ਹੀ ਬਣਦੇ ਜਾ ਰਹੇ ਆ, ਸਿੰਗਰ ਬਣਦੇ ਜਾ ਰਹੇ ਆ, ਐਕਟਰ ਬਣਦੇ ਜਾ ਰਹੇ ਆ।
ਹੂੰ ਜੀ। ਜੀ।
ਅਤੇ ਅੱਜ ਕੱਲ੍ਹ ਜੋ ਆਪਾਂ ਦੇਖ ਰਹੇ ਹਾਂ ਇੰਸਟਾਗ੍ਰਾਮ 'ਤੇ, ਟਿਕਟੋਕ 'ਤੇ, ਜੋ ਅੱਜ ਕੱਲ੍ਹ socialmedia ਇਨਫਲੂਐਂਸਰ ਬਣੀ ਜਾ ਰਹੇ ਆ, ਉਹ ਚਾਹੁੰਦੇ ਆ ਅਸੀਂ ਉੱਦਾਂ ਦੇ ਬਣੀਏ।
ਹੂੰ ਹੂੰ ਹੂੰ
ਇਸ ਦਾ ਮੁਕਾਬਲਾ ਕਿੱਦਾਂ ਹੋ ਸਕਦਾ? ਕਿਵੇਂ ਆਪਾਂ ਆਪਣੀ ਨੌਜਵਾਨੀ ਨੂੰ ਕਹੀਏ ਕਿ ਭਾਈ ਖਾਲੜਾ ਕੀ ਬਣੋ, ਜਾਂ ਜਿਹੜੇ ਹੋਰ ਸਾਡੇ ਜੁਝਾਰੂ ਸਿੰਘ ਸੀ ਉਹਨਾਂ ਵੱਲ ਦੇਖੋ, ਉਹਨਾਂ ਵੱਲ ਧਿਆਨ ਦਿਓ?
ਜਿਹੜਾ ਇਹ ਇਸ ਵਰਤਾਰੇ ਦੀ ਤੁਸੀਂ ਗੱਲ ਕੀਤੀ ਹੈ ਨਾ, ਇਹ ਟੈਂਪਰੇਰੀ ਵਰਤਾਰੇ ਇਹੋ ਜਿਹੇ ਹੁੰਦੇ ਆ, ਪਰਮਾਨੈਂਟ ਨਹੀਂ ਹੁੰਦੇ।
ਜੀ। ਜੀ।
ਪਰਮਾਨੈਂਟ ਜਿਹੜਾ ਵਰਤਾਰਾ ਆ ਉਹ ਉਹੀ ਆ ਜਿਹਦੇ ਬਾਰੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਕੂੜ ਨਖੱਟੇ ਨਾਨਕਾ ਓੜਕ ਸੱਚ ਰਹੀ।
ਜੀ।
ਅਖੀਰ ਸੱਚ ਨੇ ਸੱਚ ਹੀ ਰਹਿਣਾ ਆ, ਅਖੀਰ ਗੱਲ ਉੱਥੇ ਆ ਕੇ ਨਿਬੜਨੀ ਆ।
ਬਿਲਕੁਲ।
ਇਹ ਚਾਰ ਦਿਨਾਂ ਦੇ ਹੁੰਦੇ, ਕੋਈ ਯੂਟਿਊਬਰ ਬਣ ਕੇ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਟਿਕਟੋਕ ਬਣਾ ਕੇ ਰੀਲਾਂ ਪਾਈ ਜਾਂਦੇ ਆ, ਉਹ ਰੋਲ ਮਾਡਲ ਨਹੀਂ ਹੈਗੇ।
ਜੀ।
ਆਪਣੇ ਰੋਲ ਮਾਡਲ 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆ, ਭਾਈ ਅਮਰੀਕ ਸਿੰਘ ਜੀ ਆ ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ, ਬੀਬੀ ਉਪਕਾਰ ਕੌਰ ਗਰਲਜ਼ ਵਿੰਗ ਦੀ ਪ੍ਰਧਾਨ, ਉਹ ਆਪਣੇ ਰੋਲ ਮਾਡਲ ਆ।
ਬਿਲਕੁਲ। ਜੀ।
ਆਪਣੇ ਰੋਲ ਮਾਡਲ ਆ ਭਾਈ ਗੁਰਜੀਤ ਸਿੰਘ ਪ੍ਰਧਾਨ Sikh student federation, general Labh Singh Khalistan commando force ਦੇ ਮੁਖੀ, ਭਾਈ ਮਨਵੀਰ ਸਿੰਘ, ਜਥੇਦਾਰ ਸੁਖਦੇਵ ਸਿੰਘ ਵਰਗੇ ਯੋਧੇ, ਬਾਬਾ ਗੁਰਬਚਨ ਸਿੰਘ ਮਾਨੋਚਾਹਲ ਔਰ ਭਾਈ ਗੁਰਜੰਟ ਸਿੰਘ ਬਲ ਸਿੰਘ ਵਾਲਾ ਵਰਗੇ ਯੋਧੇ, ਜਿਨ੍ਹਾਂ ਨੇ ਕੌਮ ਨੂੰ ਆਜ਼ਾਦ ਕਰਵਾਉਣ ਵਾਸਤੇ ਆਪਣੀਆਂ ਸ਼ਹਾਦਤਾਂ ਦਿੱਤੀਆਂ।
ਜੀ। ਬਿਲਕੁਲ।
ਇਹਨਾਂ ਨੂੰ ਆਪਾਂ ਰੋਲ ਮਾਡਲ ਸਿੱਖਾਂ ਨੂੰ ਮੰਨਣਾ ਚਾਹੀਦਾ, ਨਾ ਕਿ ਨਚਾਰਾਂ ਨੂੰ ਜਾਂ ਗਾਇਕਾਂ ਨੂੰ। ਇਹ ਗਾਇਕਾਂ ਨਚਾਰਾਂ ਦਾ ਤਾਂ ਕੰਮ ਇਹ ਹੁੰਦਾ ਕਿ ਜਿੱਧਰੋਂ ਪੈਸੇ ਮਿਲ ਗਏ ਇਹਨੀ ਉੱਧਰ ਦੇ ਹੋ ਜਾਣਾ, ਇਹਨਾਂ ਦਾ ਕੋਈ ਵੀ ਦੀਨ ਮਜ਼ਹਬ ਨਹੀਂ।
ਜੀ।
ਹੁਣ ਜੇ ਆਪਾਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਜਿਹੜੇ ਉਹਦੀ ਫਿਲਮ ਬਣਾਉਂਦੇ ਆ, ਇੱਕ ਕੌਮ ਦਾ ਜੋ ਰੋਲ ਮਾਡਲ ਆ ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ ਸ਼ਹੀਦੀ ਦਿੱਤੀ ਆ, ਉਹਦੀ ਵੀ ਫਿਲਮ ਬਣਾ ਰਹੇ ਆ।
ਜੀ।
ਉਹੀ ਜਿਹੜੇ ਹੈਗੇ ਆ ਐਕਟਰ ਜਾਂ ਨਚਾਰ, ਉਹ ਉਸ ਬੰਦੇ ਦੀ ਫਿਲਮ ਬਣਾ ਰਹੇ ਆ ਜਿਨ੍ਹਾਂ ਨੂੰ ਖਾੜਕੂਆਂ ਨੇ ਸੋਧਿਆ।
ਸੋ ਇਹ ਤੇ ਪ੍ਰਤੱਖ ਪ੍ਰਮਾਣ ਆ ਕਿ ਜਿਹੜੇ ਗਾਉਣ ਵਾਲੇ ਹੋਣ, ਐਕਟਰ ਹੋਣ ਜਾਂ ਕੋਈ ਵੀ ਇਹੋ ਜਿਹੇ ਫੀਲਡ ਵਾਲੇ ਜਿਹੜੇ ਗਵੱਈਏ ਹੋਣ, ਉਹ ਉਹਨਾਂ ਦਾ ਕੋਈ ਦੀਨ ਮਜ਼ਹਬ ਨਹੀਂ ਹੁੰਦਾ। ਉਹਨਾਂ ਦਾ ਦੀਨ ਮਜ਼ਹਬ ਸਿਰਫ ਅਤੇ ਸਿਰਫ ਪੈਸਾ ਹੁੰਦਾ।
ਜਿਵੇਂ ਭਾਈ ਸਾਹਿਬ ਨੇ ਇੱਕ ਫਿਲਮ ਦਾ ਜ਼ਿਕਰ ਕੀਤਾ ਹੈ, ਮੈਂ ਜ਼ਿਆਦਾ ਉਸ ਫਿਲਮ ਬਾਰੇ ਗੱਲ ਨਹੀਂ ਕਰੂੰਗਾ, ਪਰ ਜੇ ਉਹ ਫਿਲਮ ਪੰਜਾਬੀ ਦੇ ਵਿੱਚ ਵੀ ਹੁੰਦੀ ਤੇ ਥੋੜ੍ਹਾ ਜ਼ਿਆਦਾ ਵਧੀਆ ਲੱਗਦਾ। ਖੈਰ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਜੇ ਉਹ ਤੁਸੀਂ ਖਾੜਕੂ ਸਿੰਘਾਂ ਦਾ ਨਾਂ ਲਿਆ, ਗਿਆਨੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕੀਤੀ।
ਜੀ।
ਮੈਂ ਇੱਕ ਸ਼ੋਅ 'ਚ ਵੀ ਇਹ ਗੱਲ ਕੀਤੀ ਸੀ ਕਿ ਜਦੋਂ ਮੈਂ ਪੰਜਾਬ ਗਿਆ, ਸੰਤਾਂ ਦੀ ਤਸਵੀਰ ਲੱਗੀ ਹੋਈ ਸੀ, ਤਾਂ ਮੈਂ ਇੱਕ ਨੌਜਵਾਨ ਨੂੰ ਪੁੱਛਿਆ ਕਿ ਇਹ ਕੌਣ ਸਨ? ਉਹਨਾਂ ਨੂੰ ਨਾਂ ਨਹੀਂ ਪਤਾ ਸੀ ਕਿ ਇਹ ਸੰਤ ਬਾਬਾ ਜਰਨੈਲ ਸਿੰਘ ਜੀ ਆ।
ਠੀਕ।
ਇਹ ਮਾਪੇ ਦੀ ਘਾਟ ਹੈ ਕਿ ਉਹ ਦੱਸਦੇ ਨਹੀਂ ਹੈਗੇ ਬੱਚਿਆਂ ਨੂੰ। ਉਹ ਮੋਹਰਿਓ ਜੇ ਮਾਪੇ ਨੂੰ ਸਵਾਲ ਜਵਾਬ ਕਰੋ, ਉਹ ਕਹਿੰਦੇ ਨੇ ਕਿ ਸਕੂਲ ਨਹੀਂ ਸਿਖਾਲਦੇ। ਕਿ ਬੱਚਿਆਂ ਨੂੰ ਥੋੜ੍ਹਾ ਸਕੂਲਾਂ ਨੇ ਸਿਖਾਲਣਾ ਕਿ ਸਾਡੇ ਨਾਲ ਜ਼ੁਲਮ ਹੋਇਆ।
ਨਹੀਂ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹਕੂਮਤ ਦੇ ਬਾਗੀ ਸੀ ਅਤੇ ਜਿਹੜੀ ਹਕੂਮਤ ਦੇ ਉਹ ਬਾਗੀ ਸੀ, ਉਸ ਹਕੂਮਤ ਦੇ ਜਿਹੜੇ ਵਿੱਦਿਅਕ ਅਦਾਰੇ ਆ, ਸਕੂਲ ਆ, ਕਾਲਜ ਆ, ਉਹਨੇ ਥੋੜ੍ਹੀ ਸੰਤਾਂ ਬਾਰੇ ਦੱਸਣਾ।
ਜੀ। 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 ਬਿਲਕੁਲ, ਬਿਲਕੁਲ।
ਜੇ ਦੱਸੂਗੇ ਵੀ ਤਾਂ ਉਹਨੇ ਨੈਗੇਟਿਵ ਦੱਸਣਾ, ਗਲਤ ਉਹਨਾਂ ਦਾ ਪ੍ਰਭਾਵ ਗਲਤ ਤਰੀਕੇ ਨਾਲ ਪੇਸ਼ ਕਰਕੇ ਦੱਸਣਾ।
ਬਿਲਕੁਲ। ਜੀ।
ਸੋ ਇਹ ਜਿਹੜੀ ਡਿਊਟੀ ਆ, ਇਹ ਫਰਜ਼ ਆ, ਇਹ ਮਾਂ ਪਿਓ ਦਾ।
ਬਿਲਕੁਲ।
ਮਾਂ ਪਿਓ ਨੂੰ ਆਪਣੇ ਨਿਆਣਿਆਂ ਨੂੰ ਦੱਸਣਾ ਚਾਹੀਦਾ ਕਿ ਸੰਤ ਭਿੰਡਰਾਂ ਵਾਲੇ ਕੌਣ ਸੀਗੇ, ਕਿਹੋ ਜਿਹੀ ਉਹ ਸ਼ਖਸੀਅਤ ਸੀਗੀ, ਕਿਸ ਤਰ੍ਹਾਂ ਉਹਨਾਂ ਨੇ ਸਰਕਾਰ ਦਾ ਟਾਕਰਾ ਕੀਤਾ, ਸਿੱਖੀ ਦਾ ਕਿਸ ਤਰ੍ਹਾਂ ਪ੍ਰਚਾਰ ਕੀਤਾ ਔਰ ਕਿਵੇਂ ਉਹ ਕਹਿਣੀ ਅਤੇ ਕਰਨੀ ਦੇ ਪੂਰੇ ਸੀਗੇ।
ਜੀ। ਜੀ।
ਉਹਨਾਂ ਦੀ ਗੱਲ ਜਿਹੜੀ ਜ਼ਬਾਨ 'ਤੇ ਸੀ, ਉਹੀ ਗੱਲ ਉਹਨਾਂ ਦੇ ਮਨ 'ਚ ਹੁੰਦੀ ਸੀਗੀ। ਇੱਦਾਂ ਨਹੀਂ ਸੀਗਾ ਉਹਨਾਂ ਦਾ ਮਨ 'ਚ ਹੋਰ ਸੀ ਅਤੇ ਉਹ ਪ੍ਰਜੈਂਟ ਕੁਛ ਹੋਰ ਕਰਦੇ ਸੀਗੇ, ਪਰ ਕਹਿਣੀ ਅਤੇ ਕਰਨੀ ਉਹਨਾਂ ਦੇ ਬਿਲਕੁਲ ਇੱਕ ਸੀ।
ਜੀ। ਪਰ ਇਹੀ ਗੱਲ ਹੈ ਕਿ ਸਾਡੇ ਜੋ ਮਾਪੇ ਆ, ਉਹ ਇਹ ਬੱਚਿਆਂ ਨੂੰ ਗੱਲਾਂ ਨਹੀਂ ਦੱਸ ਰਹੇ। ਉਹ ਸਿਖਾਲਦੇ ਨਹੀਂ ਕਿ ਸਾਡਾ ਇਤਿਹਾਸ ਕੀ ਆ, ਸਾਡਾ ਧਰਮ ਕੀ ਆ।
ਜੀ।
ਉਹ ਮੁੱਦਿਆਂ ਬਾਰੇ ਨਹੀਂ ਦੱਸਦੇ ਹੈਗੇ। ਮੈਨੂੰ ਲੱਗਦਾ ਬਾਹਰਲੇ ਜ਼ਿਆਦਾ ਗੱਲ ਕਰਦੇ ਆ ਕਿ ਅੱਜ ਸਾਡੀ ਪੰਜਾਬੀ ਮਾਂ ਬੋਲੀ ਖਤਰੇ ਦੇ ਵਿੱਚ ਆ, ਪਾਣੀਆਂ ਦਾ ਮੁੱਦਾ, ਹੋਰ ਕਈ ਮੁੱਦੇ ਆ, ਬਾਹਰਲੇ ਲੋਕ ਕਰ ਰਹੇ ਆ। ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਉਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਉਹਨਾਂ ਦਾ ਧਿਆਨ, ਜਿਵੇਂ ਮੈਂ ਸ਼ੁਰੂਆਤ 'ਚ ਕਹੀ, ਇੰਸਟਾਗ੍ਰਾਮ ਵੱਲ ਧਿਆਨ ਆ, ਟਿਕਟੋਕ ਵੱਲ ਧਿਆਨ ਆ, ਜਾਂ ਇਹ ਧਿਆਨ ਆ ਕਿ ਕਿੱਦਾਂ ਅਸੀਂ ਕਿਸੇ ਕੁੜੀ ਨੂੰ ਲੱਭੀਏ, ਵਿਆਹ ਕਰਾਈਏ ਤੇ ਬਾਹਰ ਚੱਲ ਜਾਈਏ, ਕੰਟਰੈਕਟ ਮੈਰਿਜ ਦਾ ਜੋ ਚੱਲਿਆ।
ਜੀ।
ਜੇ ਮੈਂ ਗੱਲ ਕਰਾਂ ਭਾਈ ਖਾਲੜਾ ਜੀ ਬਾਰੇ, ਬੀਬੀ ਖਾਲੜਾ ਇਲੈਕਸ਼ਨਾਂ ਦੇ ਵਿੱਚ ਖੜ੍ਹੇ ਹੁੰਦੇ ਆ, ਹਾਰ ਜਾਂਦੇ ਆ।
ਜੀ।
ਕੀ ਕਾਰਨ ਆ ਕਿ ਇੰਨੇ ਵੱਡੇ ਸਾਡੇ ਕੌਮ ਦੇ ਯੋਧੇ ਬੀਬੀ ਖਾਲੜਾ ਜੀ ਇਲੈਕਸ਼ਨਾਂ 'ਚ ਖੜ੍ਹੇ ਹੁੰਦੇ ਤੇ ਹਾਰ ਜਾਂਦੇ ਆ? ਕੀ ਕਿੱਥੇ ਘਾਟ ਆ?
ਜਿਹੜੀ ਵੋਟਾਂ ਦੀ ਸਿਆਸਤ ਆ ਨਾ, ਉਹ ਪੈਸੇ ਦੇ ਜ਼ੋਰ ਦੇ ਨਾਲ ਅਤੇ ਤਾਕਤ ਦੇ ਜ਼ੋਰ ਨਾਲ ਬਦਲੀ ਜਾਂਦੀ ਆ।
ਜੀ। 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 ਬਿਲਕੁਲ।
ਬੀਬੀ ਪਰਮਜੀਤ ਕੌਰ ਜੀ ਖਾਲੜਾ ਨਾ ਕੋਲ ਇੰਨਾ ਪੈਸਾ ਵੀ ਹੈ ਨਾ ਸੀ ਕਿ ਉਹ ਲੋਕਾਂ ਦੀ ਸੋਚ ਆਪਣੇ ਹੱਕ ਦੇ ਵਿੱਚ ਖਰੀਦ ਸਕਦੇ, ਔਰ ਉਸ ਵੇਲੇ ਜਦੋਂ ਉਹ ਇਲੈਕਸ਼ਨ ਹਾਰੇ ਆ, ਉਦੋਂ ਸੰਘਰਸ਼ ਵੀ ਸਾਡਾ ਖੜੋਤ ਵਿੱਚ ਸੀਗਾ, ਇਸ ਕਰਕੇ ਉਹਨਾਂ ਕੋਲ ਤਾਕਤ ਵੀ ਹੈ ਨਾ ਸੀ।
ਜੀ। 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 ਜੀ।
ਇਹੀ ਕਾਰਨ ਹੈ ਕਿ ਜਿਹੜੀ ਉਹਨਾਂ ਦੀ ਵਿਰੋਧੀ ਧਿਰ ਸੀਗੀ, ਉਹ ਪੈਸੇ ਵਾਲੀ ਵੀ ਸੀਗੀ, ਬਾਦਲ ਦਲ ਅਤੇ ਕਾਂਗਰਸ, ਔਰ ਉਹਨਾਂ ਦੇ ਕੋਲ ਜੇ ਸਰਕਾਰੀ ਤਾਕਤ ਉਹ ਵੀ ਸੀਗੀ।
ਜੀ। ਜੀ। ਜੀ।
ਸੋ ਉਸ ਕਰਕੇ ਜਿਹੜੀਆਂ ਵੋਟਾਂ ਸੀ ਉਹਨੇ ਆਪਣੇ ਹੱਕ ਦੇ ਵਿੱਚ ਖਰੀਦ ਲਈਆਂ, ਭੁਗਤਾ ਲਈਆਂ ਲੋਕਾਂ ਨੂੰ ਲਾਲਚ ਦੇ ਕੇ। ਸੋ ਇਸ ਕਰਕੇ ਬੀਬੀ ਖਾਲੜਾ ਦੀ ਹਾਰ ਹੋਈ ਸੀਗੀ।
ਜੀ।
ਹੁਣ ਜੇ 1989 ਦੀ ਗੱਲ ਕਰੀਏ, ਉਦੋਂ ਪਾਰਲੀਮੈਂਟ ਇਲੈਕਸ਼ਨ ਹੋਈ ਪੰਜਾਬ ਦੇ ਵਿੱਚ, ਉਸ ਵੇਲੇ ਜਿਹੜਾ ਖਾਲਿਸਤਾਨ ਦਾ ਸੰਘਰਸ਼ ਪੂਰੇ ਜੋਬਨ 'ਤੇ ਸੀ।
ਜੀ। ਜੀ।
ਤਾਂ ਔਰ ਆਪਣੇ ਭਰਾਵਾਂ ਨੇ ਉਸ ਵੇਲੇ ਲੋਕਾਂ ਨੂੰ ਇੱਕ ਆਦੇਸ਼ ਦਿੱਤਾ, ਬੇਨਤੀ ਕੀਤੀ ਕਿ ਅਸੀਂ ਤੁਹਾਡੇ ਵਾਸਤੇ, ਤੁਹਾਨੂੰ ਕੌਮ ਨੂੰ ਆਜ਼ਾਦ ਕਰਾਉਣ ਵਾਸਤੇ ਸਿਰਾਂ 'ਤੇ ਕਫਨ ਬੰਨ੍ਹ ਕੇ ਲੜ ਰਹੇ ਹਾਂ, ਅਤੇ ਆਹ ਇਲੈਕਸ਼ਨ ਆਈ ਆ ਪਾਰਲੀਮੈਂਟ ਦੀ, ਇਹਦੇ ਵਿੱਚ ਆਹ ਉਮੀਦਵਾਰ ਅਸੀਂ ਸਿਲੈਕਟ ਕੀਤੇ ਆ, ਸਾਡੀ ਬੇਨਤੀ ਆ ਤੁਸੀਂ ਇਹਨਾਂ ਨੂੰ ਵੋਟਾਂ ਪਾ ਦਿਓ।
ਜੀ। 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 ਜੀ।
ਲੋਕਾਂ ਨੇ ਇੰਨੀ ਵੱਡੀ ਪੱਧਰ 'ਤੇ ਇਸ ਗੱਲ ਨੂੰ ਕਬੂਲ ਕੀਤਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਔਰ ਅਤਿੰਦਰਪਾਲ ਸਿੰਘ ਵਰਗੇ ਜੇਲ੍ਹਾਂ ਦੇ ਵਿੱਚ ਬੈਠੇ ਬੈਠੇ ਉਹਨੇ ਜਿਤਾ ਦਿੱਤੇ, ਔਰ ਭਾਈ ਧਿਆਨ ਸਿੰਘ ਮੰਡ, ਬੀਬੀ ਬਿਮਲ ਕੌਰ ਖਾਲਸਾ, ਭਾਈ ਬੇਅੰਤ ਸਿੰਘ ਦੇ ਸਿੰਘਣੀ ਅਤੇ ਭਾਈ ਬੇਅੰਤ ਸਿੰਘ ਦਾ ਪਿਤਾ ਸਰਦਾਰ ਸੁੱਚਾ ਸਿੰਘ, ਉਹਨਾਂ ਨੂੰ ਜਿਤਾਇਆ।
ਜੀ। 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 ਜੀ।
ਸੋ ਉਸ ਵੇਲੇ ਸੰਘਰਸ਼ ਦੀ ਜਿਹੜੀ ਪਾਵਰ ਸੀਗੀ, ਸੰਘਰਸ਼ ਦੀ ਤਾਕਤ ਸੀ, ਉਹ ਉਹਨਾਂ ਉਮੀਦਵਾਰਾਂ ਦੇ ਮਗਰ ਇੱਕ ਆਦੇਸ਼ ਦੇ ਰੂਪ ਵਿੱਚ ਖੜ੍ਹੀ ਸੀਗੀ।
ਜੀ।
ਸੋ ਬੀਬੀ ਪਰਮਜੀਤ ਖਾਲੜਾ ਦੇ ਟਾਈਮ ਇਹ ਤਾਕਤ ਸਾਡੇ ਕੋਲ ਹੈ ਨਾ ਸੀ।
ਹੈ ਨਹੀਂ ਸੀ। ਜਿਵੇਂ ਤੁਸੀਂ ਗੱਲ ਕੀਤੀ ਕਿ ਇੱਕ ਪੈਸੇ ਦੀ ਘਾਟ ਸੀਗੀ, ਉੱਦਾਂ ਵੀ ਮੈਨੂੰ ਲੱਗਦਾ ਜਿਹੜੇ ਟਾਈਮ ਦੀ ਤੁਸੀਂ ਗੱਲ ਕੀਤੀ ਸੰਘਰਸ਼ ਥੋੜ੍ਹਾ ਪਿੱਛੇ ਚੱਲ ਚੁੱਕਾ ਸੀ, ਪਰ ਜਿਵੇਂ ਆਪਾਂ ਕਹਿੰਦੇ ਮਹਾਰਾਜ ਹਮੇਸ਼ਾ ਨਾਲ ਆ, ਚੜ੍ਹਦੀ ਕਲਾ ਆ, ਸੰਘਰਸ਼ ਹੁਣ ਅੱਗੇ ਜਾ ਰਿਹਾ।
ਹੂੰ ਹੂੰ
ਜਿਵੇਂ ਆਪਾਂ ਦੇਖਦੇ ਹਾਂ ਇਲੈਕਸ਼ਨਾਂ ਦੇ ਵਿੱਚ ਵੀ ਕਈ ਗੱਲ ਕਰਦੇ ਆ ਕਿ ਉੱਥੇ ਕੋਈ ਸੰਘਰਸ਼ੀ ਨਹੀਂ ਹੈਗਾ, ਪਰ ਮੈਨੂੰ ਲੱਗਦਾ ਇਹ ਬਿਲਕੁਲ ਗਲਤ ਗੱਲ ਆ।
ਜੀ।
ਇਕੱਲੇ ਬਾਹਰੋਂ ਆਵਾਜ਼ ਨਹੀਂ ਆ ਰਹੀ ਹੈਗੀ, ਪੰਜਾਬ ਤੋਂ ਵੀ ਆਵਾਜ਼ ਆ ਰਹੀ ਆ।
ਜੀ। ਹੂੰ
ਜਿਵੇਂ ਤੁਸੀਂ ਗੱਲ ਕੀਤੀ ਕਿ ਭਾਈ ਖਾਲੜਾ ਜੀ ਦੇ ਉੱਤੇ ਇੱਕ ਸਕੂਲ ਦਾ ਨਾਂ ਵੀ ਰੱਖਿਆ ਜਾਂਦਾ ਆ ਬਾਹਰਲੇ ਦੇਸ਼ ਦੇ ਵਿੱਚ।
ਹੂੰ ਹੂੰ ਇੱਕ ਪਾਰਕ ਵੀ ਉਹਨਾਂ ਦੇ ਨਾਂ 'ਤੇ ਬਣਿਆ ਉੱਥੇ ਅਮਰੀਕਾ ਦੇ ਵਿੱਚ ਹੀ।
ਜੀ। ਜੀ। ਇਹ ਟਾਈਮ ਕਦੋਂ ਆਊਗਾ ਕਿ ਪੰਜਾਬ ਦੇ ਵਿੱਚ ਇੱਦਾਂ ਸਕੂਲਾਂ ਦੇ ਨਾਂ ਰੱਖੇ ਜਾਣਗੇ?
ਹੂੰ ਇਹ ਤਾਂ ਜਦੋਂ ਖਾਲਿਸਤਾਨ ਬਣ ਗਿਆ ਫਿਰ ਹੀ ਆਊਗਾ, ਉਨਾ ਚਿਰ ਤਾਂ ਅਸੰਭਵ ਲੱਗਦੀ ਇਹ ਗੱਲ, ਪਰ ਆਵੇਗਾ ਤਾਂ ਜ਼ਰੂਰ ਆਵੇਗਾ ਕਿਸੇ ਦਾ ਟਾਈਮ।
ਜੀ। ਜੀ। ਤੁਹਾਨੂੰ ਲੱਗਦਾ ਕਿ ਅੱਜ ਦੀ ਸਰਕਾਰਾਂ ਚਾਹੁੰਦੀਆਂ ਨਹੀਂ ਕਿ ਅਸੀਂ ਭਾਈ ਖਾਲੜਾ ਵਰਗੇ ਯੋਧਿਆਂ ਨੂੰ ਯਾਦ ਕਰੀਏ?
ਹੂੰ ਹੂੰ ਜੀ।
ਜਿਵੇਂ ਮੈਂ ਗੱਲ ਕੀਤੀ ਕਿ ਇੱਕ ਪੈਨ ਦੇ ਰਾਹੀਂ ਉਹਨਾਂ ਨੇ ਸੰਘਰਸ਼ ਲੜਿਆ, ਤਾਂ ਉਹਨਾਂ ਦੇ ਜੋ ਸੰਘਰਸ਼ ਸੀ ਬਹੁਤ ਵੱਡਾ ਸੀਗਾ।
ਹੂੰ ਹੂੰ ਜੀ।
95 ਦੇ ਵਿੱਚ ਉਹ ਗੱਡੀ ਧੋਂਦੇ ਆ, ਸਤੰਬਰ ਦਾ ਮਹੀਨਾ ਆ, ਅਤੇ ਕੁਛ ਪੁਲਿਸ ਆਫਿਸਰ ਆਉਂਦੇ ਆ, ਗਾਇਬ ਕਰ ਦਿੰਦੇ ਆ ਅਤੇ ਸ਼ਹੀਦ ਕੀਤਾ ਜਾਂਦਾ ਆ।
ਹੂੰ ਸਤੰਬਰ, ਹਾਂਜੀ। ਹੂੰ ਹੂੰ
ਜਿਵੇਂ ਆਪਾਂ ਹਮੇਸ਼ਾ ਸੁਣਦੇ ਆਉਂਦੇ ਹਾਂ ਕਿ ਇੰਡੀਆ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਇੱਥੇ ਕਿੱਥੇ ਡੈਮੋਕ੍ਰੇਸੀ ਦਿਸਦੀ ਆ ਕਿ ਇੱਕ ਭਾਈ ਸਾਹਿਬ ਆਪਣੀ ਗੱਡੀ ਧੋਂਦੇ ਆ, ਬਾਹਰੋਂ ਆਉਂਦੇ ਆ, ਚੱਕਦੇ ਆ, ਨਾ ਕੋਈ ਕੇਸ ਫਾਈਲ ਆ, ਨਾ ਕੁਛ ਹੋਰ, ਅਤੇ ਉਹਨਾਂ ਨੂੰ ਚੱਕਿਆ ਜਾਂਦਾ।
ਹੂੰ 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 ਅਸਲੀਅਤ ਦੇ ਵਿੱਚ ਜਿਹੜੀ ਡੈਮੋਕ੍ਰੇਸੀ ਹੁੰਦੀ ਆ ਨਾ, ਉਹ ਬਹੁਤ ਗਿਣਤੀ ਜਿਹੜੀ ਹੁੰਦੀ ਆ, ਮੈਜੋਰਟੀ ਦੀ ਡਿਕਟੇਟਰਸ਼ਿਪ ਹੁੰਦੀ ਆ।
ਜੀ। ਜੀ।
ਅਸਲੀਅਤ ਦੀ ਅਰਥ ਹੀ ਬਣਦੇ ਆ, ਕਿਉਂਕਿ ਜਿੱਦਾਂ ਕੋ ਮੈਜੋਰਟੀ ਆ, ਜਿਹਨਾਂ ਕੋ ਵੋਟਾਂ ਜ਼ਿਆਦੀਆਂ ਆ, ਉਹਨਾਂ ਲਈ ਡੈਮੋਕ੍ਰੇਸੀ ਆਪੇ ਹੀ ਆ।
ਜੀ। ਜੀ।
ਘੱਟ ਗਿਣਤੀ ਦੀ ਕੀ ਡੈਮੋਕ੍ਰੇਸੀ ਹੋਣੀ ਉੱਥੇ?
ਜੀ।
ਹੁਣ ਜਿਹੜੀ ਵੋਟਾਂ ਦੀ ਜਿਹੜੀ ਰਾਜਨੀਤੀ ਆ, ਉਹਦੇ ਵਿੱਚ ਹੁਣ ਇੱਕ ਪਾਗਲ ਦੀ ਵੋਟ ਵੀ ਇੱਕ ਆ, ਇੱਕ ਸਿਆਣੇ ਦੀ ਵੀ ਵੋਟ ਇੱਕ ਆ, ਇੱਕ ਕੋਈ ਪੜ੍ਹਿਆ ਲਿਖਿਆ PhD holder ਆ ਜਾਂ ਪ੍ਰੋਫੈਸਰ ਆ, ਮਾਸਟਰ ਟੀਚਰ ਆ, ਉਹਦੀ ਵੋਟ ਵੀ ਇੱਕ ਆ, ਅਨਪੜ੍ਹ ਦੀ ਵੋਟ ਵੀ ਇੱਕ ਆ।
ਜੀ। ਜੀ।
ਉੱਥੇ ਤਾਂ ਸਿਰਫ ਸਿਰਾਂ ਦੀ ਗਿਣਤੀ ਹੁੰਦੀ ਆ ਨਾ ਕਿਹਨਾਂ ਨੇ ਕਿਹਨਾਂ ਨੂੰ ਜ਼ਿਆਦਾ ਵੋਟ ਪਾ ਦਿੱਤੀ।
ਜੀ। ਬਿਲਕੁਲ।
ਅਤੇ ਜਦ ਕਿ ਜਿਹੜੀ ਕੁਆਂਟਿਟੀ ਆ, ਕੁਆਂਟਿਟੀ ਦੇਖੀ ਜਾਂਦੀ ਆ, ਕੁਆਲਿਟੀ ਨਹੀਂ ਦੇਖੀ ਜਾਂਦੀ ਉੱਥੇ। ਸੋ ਇਸ ਕਰਕੇ ਡੈਮੋਕ੍ਰੇਸੀ ਨੂੰ ਬਹੁਤ ਗਿਣਤੀ ਦੀ ਡਿਕਟੇਟਰਸ਼ਿਪ ਮੰਨਿਆ ਗਿਆ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਦੋਨੇ ਜਿਹੜੀਆਂ ਧਾਰਨਾਵਾਂ ਰੱਦ ਕੀਤੀਆਂ, ਡੈਮੋਕ੍ਰੇਸੀ ਵੀ ਅਤੇ ਡਿਕਟੇਟਰਸ਼ਿਪ ਵੀ।
ਜੀ। ਜੀ।
ਉਹਨੇ ਪੰਜ ਪ੍ਰਧਾਨੀ ਨੂੰ ਜਿਹੜੀ ਆ ਉਹ ਹੁਕਮ ਦਿੱਤਾ ਅਗਵਾਈ ਕਰਨ ਦਾ, ਪੰਜ ਸਿੰਘਾਂ ਦੀ ਅਗਵਾਈ ਦੇ ਵਿੱਚ।
ਬਿਲਕੁਲ। ਜੀ।
ਸੋ ਇਸ ਕਿਉਂਕਿ ਉਹਨਾਂ ਵਿੱਚ ਡਿਕਟੇਟਰਸ਼ਿਪ ਨਹੀਂ ਆਵੇਗੀ ਅਤੇ ਉਹ ਜਿਹੜਾ ਫੈਸਲਾ ਲੈਣਗੇ ਪੰਜੇ ਆਪਣੀ ਸਲਾਹ ਨਾਲ ਲੈਣਗੇ।
ਜੀ। ਜੀ। ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਭਾਈ ਖਾਲੜਾ ਜੀ ਨੂੰ ਅਗਵਾ ਕੀਤਾ ਜਾਂਦਾ ਹੈ, ਸ਼ਹੀਦ ਕੀਤਾ ਜਾਂਦਾ, ਉਸ ਦੇ ਵਿੱਚ ਵੀ ਆਪਣੇ ਸੀ, ਦਸਤਾਰ ਵਾਲੇ ਸੀ। ਜੇ ਮੈਂ KP Gill ਦੀ ਗੱਲ ਕਰਾਂ ਜਾਂ CM ਦੀ ਗੱਲ ਕਰਾਂ, ਉਸ ਟਾਈਮ ਬੇਅੰਤ ਸੀ। ਇਹ ਵੀ ਤਾਂ ਆਪਣੇ ਹੀ ਸੀਗੇ, ਕਿੱਥੇ ਘਾਟ ਆ ਕਿ ਇਹ ਸਾਡੇ ਗੱਦਾਰ ਬਣ ਗਏ? ਕਿਉਂ, ਕੀ ਕਾਰਨ ਹੈ?
ਹੁਣ ਜੇ ਹੁਣ ਖੋਤੇ 'ਤੇ ਸ਼ੇਰ ਦੀ ਖੱਲ ਪਾ ਦਿਓ, ਸ਼ੇਰ ਤਾਂ ਬਣ ਨਹੀਂ ਜਾਣਾ।
ਜੀ।
ਉਹ ਗੱਲ ਇਹਨਾਂ ਦੀ, ਇਹਨਾਂ ਦੇ ਸਰੂਪ ਸਿੱਖਾਂ ਵਾਲੇ ਹੈਗੇ ਆ ਸੀਗੇ, ਪਰ ਇਹ ਉੱਦਾਂ ਸਿੱਖ ਨਹੀਂ ਸੀਗੇ। ਇਹਨਾਂ ਦੀ ਵਫਾਦਾਰੀ ਸਿੱਖਾਂ ਦੇ ਨਾਲ ਨਹੀਂ ਸੀ, ਬਿਲਕੁਲ ਨਹੀਂ ਸੀਗੀ।
ਜੀ।
ਅਤੇ ਜੇ ਆਪਾਂ ਵੇਖੀਏ ਭਈ ਇਹ ਜ਼ਾਲਮ ਸੀਗੇ ਪੱਗਾਂ ਵਾਲੇ, ਇਹ ਗੱਲ ਬਿਲਕੁਲ ਸਹੀ ਆ।
ਜੀ।
ਮੇਰਾ ਆਪਣਾ ਜ਼ਿੰਦਗੀ ਦਾ ਤਜਰਬਾ ਕਿ ਮੇਰਾ 6 ਸਾਲ, 6.5 ਸਾਲ ਵਾਹ ਪਿਆ ਪੰਜਾਬ ਪੁਲਿਸ ਦੇ ਨਾਲ ਅਤੇ ਸਰਕਾਰੀ ਵਕੀਲਾਂ ਦੇ ਨਾਲ, ਸਰਕਾਰੀ ਜੱਜਾਂ ਦੇ ਨਾਲ ਔਰ ਜੇਲ੍ਹ ਅਧਿਕਾਰੀ ਜਿਹੜੇ ਹੁੰਦੇ ਆ, ਜੇਲ੍ਹ ਪ੍ਰਸ਼ਾਸਨ, ਉਹਨਾਂ ਦੇ ਨਾਲ।
ਜੀ। ਜੀ।
ਔਰ ਇਹਨਾਂ ਸਾਰੇ ਮਹਿਕਮਿਆਂ ਵਿੱਚੋਂ ਮੈਨੂੰ ਕੋਈ ਹਿੰਦੂ ਵਿਅਕਤੀ ਮਾੜਾ ਨਹੀਂ ਟੱਕਰਿਆ।
ਜੀ।
ਜਿੰਨੇ ਟੱਕਰੇ ਸਿੱਖ ਸੀ, ਉਹਨਾਂ ਪੱਗਾਂ ਵਾਲੇ ਹੀ ਟੱਕਰੇ। ਪੱਗਾਂ ਬੰਨ੍ਹੀਆਂ ਸੀ, ਕਈਆਂ ਨੇ ਦਾੜ੍ਹੀ ਕੱਟੀਆਂ ਸੀਗੀਆਂ, ਕਈ ਦਾੜ੍ਹੀਆਂ ਬੰਨ੍ਹਦੇ ਵੀ ਸੀ।
ਜੀ। ਜੀ।
ਇੱਥੋਂ ਤੱਕ ਕਿ ਕਈ ਸੁਰਜੀਤ ਸਿੰਘ ਵਰਗੇ ਜਿਹੜੇ SPD ਹੁੰਦੇ ਸੀ, ਉਹਨੇ ਕਿਰਪਾਨਾਂ ਵੀ ਪਾਈਆਂ ਸੀ, ਗੋਡਿਆਂ 'ਤੇ ਕਛਹਿਰੇ ਵੀ ਹੁੰਦੇ ਸੀ ਭਾਈ ਉਹਨਾਂ ਦੇ।
ਜੀ।
ਗੋਡਿਆਂ ਤੱਕ ਕਛਹਿਰੇ ਹੀ ਪਾਉਂਦੇ ਸੀਗੇ, ਪਾਠ ਵੀ ਕਰਦੇ ਹੁੰਦੇ ਸੀ, ਪਰ ਜ਼ੁਲਮ ਵੀ ਸਭ ਤੋਂ ਵੱਧ ਸਿੱਖ ਨੌਜਵਾਨਾਂ 'ਤੇ ਕਰਦੇ ਸੀ।
ਉਹਨਾਂ ਨੇ ਕੀਤਾ। ਜੀ।
ਅਤੇ ਇੱਕ ਨਹੀਂ, ਬਹੁਤ ਬਹੁਤ ਸਾਰੇ ਜਿੰਨੇ ਵੀ ਹੋਏ ਆ, ਇਹ ਮੇਰੇ ਕੋਲ ਤਕਰੀਬਨ 250 ਪੁਲਿਸ ਵਾਲਿਆਂ ਦੀ ਲਿਸਟ ਹੈਗੀ ਆ, ਪੁਲਿਸ ਅਫਸਰਾਂ ਦੀ, ਪੁਲਿਸ ਮੁਲਾਜ਼ਮਾਂ ਦੀ, ਮੈਂ ਕਿਤਾਬ ਵਿੱਚ ਵੀ ਛਾਪੀ ਆ ਉਹ।
ਜੀ।
ਉਹਦੇ ਵਿੱਚ ਤੁਸੀਂ ਦੇਖ ਸਕਦੇ ਆ ਕਿੰਨੇ ਜਿਹੜੇ ਪੱਗਾਂ ਤੋਂ ਬਗੈਰ ਆ ਜਾਂ ਜਿਹਨਾਂ ਦੇ ਨਾਂ ਨਾਲ ਸਿੰਘ ਨਹੀਂ ਲੱਗਦਾ, ਉਹ ਕਿੰਨੇ ਕੁ ਆ। ਬਹੁਤ ਥੋੜ੍ਹੇ ਸਾਨੂੰ ਉਹ 'ਚ ਲੱਭਣਗੇ, ਕਿਉਂਕਿ ਉਹਨਾਂ ਨੂੰ ਲੋੜ ਹੀ ਨਹੀਂ ਸੀਗੀ।
ਜੀ।
ਉਹਨਾਂ ਦਾ ਕੰਮ ਤਾਂ ਸਿੱਖ ਭੇਜ ਜਿਹੜੇ ਭੇਖੀ ਸਿੱਖ ਆ ਉਹੀ ਕਰੀ ਜਾਂਦੇ ਸੀ।
ਜੀ। ਜੀ।
ਸੋ ਉਹ ਆ ਪਾਸੇ ਪਏ ਬਹਿ ਕੇ ਤਮਾਸ਼ਾ ਵੇਖਦੇ ਸੀ, ਆਰਾਮ ਨਾਲ ਕਰਦੇ ਜੋ ਕਰੀ ਜਾਣ।
ਜੀ।
ਉਹਦਾ ਬਹੁਤ ਘੱਟ ਗਿਣਤੀ ਵਿੱਚ ਹੋਇਆ, ਜਿੱਦਾਂ ਸੀਤਾ ਰਾਮ ਕਹਿ ਦਈਏ, ਕਾਲਾ ਰਾਮ ਹੌਲਦਾਰ ਹੋਇਆ, ਇੱਦਾਂ ਦੇ ਬੰਦੇ ਬਹੁਤ ਥੋੜ੍ਹੀ ਗਿਣਤੀ ਵਿੱਚ ਹੋਏ ਆ।
ਜੀ। ਹੂੰ।
ਜ਼ਿਆਦਾ ਗਿਣਤੀ ਜਿਹੜੀ ਆ ਉਹ ਉਹਨਾਂ ਦੀ ਸੀ ਜਿਹਨਾਂ ਦੇ ਨਾਂ ਨਾਲ ਵੀ ਸਿੰਘ ਲੱਗਦਾ ਸੀ ਔਰ ਪੱਗਾਂ ਵੀ ਸਿਰ 'ਤੇ ਬੰਨ੍ਹੀਆਂ ਹੁੰਦੀਆਂ ਸੀ।
ਜੀ।
ਜੇ ਮੈਂ ਸਹੀ ਹੋਵਾਂ ਤਾਂ ਕਿਤੇ ਨਾ ਕਿਤੇ ਸਟਾਰ ਮੋਢਿਆਂ ਦੇ ਉੱਤੇ ਉਹਨਾਂ ਦੇ ਪਿੱਛੇ ਪਏ ਹੋਏ ਸੀਗੇ।
ਬਸ ਆਪਣੇ ਸਟਾਰ ਵਧਾਉਣ ਦੀ ਲਾਲਸਾ ਅਤੇ ਲੋਕਾਂ ਤੋਂ ਪੈਸਾ ਇਕੱਤਰ ਕਰਨ ਦੀ ਲਾਲਸਾ, ਇਹ ਦੋ ਲਾਲਸਾਵਾਂ ਅਧੀਨ ਇਹਨਾਂ ਲੋਕਾਂ ਨੇ ਸਿੱਖ ਨੌਜਵਾਨਾਂ 'ਤੇ ਜ਼ੁਲਮ ਕੀਤੇ, ਸਿੱਖ ਪਰਿਵਾਰਾਂ 'ਤੇ ਜ਼ੁਲਮ ਕੀਤੇ।
ਜੀ। ਜੀ। ਜੀ।
ਔਰ ਸਵਰਨੇ ਘੋਟਣੇ ਵਰਗੇ ਇਹੋ ਜਿਹੇ ਬੰਦੇ ਹੋਏ ਆ ਕਿ ਜਿਨ੍ਹਾਂ ਨੇ ਕਿਸੇ ਨੌਜਵਾਨ ਨੂੰ ਅਗਵਾ ਕਰਾ ਲੈਣਾ ਪਹਿਲਾਂ, ਬਾਅਦ ਵਿੱਚ ਉਹਦੇ ਪਰਿਵਾਰ ਤੋਂ ਪੈਸੇ ਲੈਣੇ, ਪੈਸੇ ਵੀ ਲੈ ਲੈਣ ਅਤੇ ਮੁੰਡਾ ਬਾਅਦ 'ਚ ਮਾਰ ਵੀ ਦੇਣਾ।
ਜੀ।
ਇਹ ਬਹੁਤ ਵੱਡੀ ਪੱਧਰ 'ਤੇ ਹੋਇਆ। ਹੁਣ ਜਿਹੜਾ ਉਸ ਵੇਲੇ ਜਿਹੜੀ SHO ਹੁੰਦਾ ਸੀ ਜਾਂ ASI ਹੁੰਦਾ ਸੀ, ਉਹਨਾਂ ਦੀਆਂ ਤਨਖਾਹਾਂ ਬਹੁਤ ਥੋੜ੍ਹੀਆਂ ਹੁੰਦੀਆਂ ਸੀ, ਪਰ ਉਹਨਾਂ ਦੀਆਂ ਜਾਇਦਾਦਾਂ ਅੱਜ ਜਾ ਕੇ ਚੈੱਕ ਕਰੋ ਨਾ, ਕਰੋੜਾਂ ਦੇ ਵਿੱਚ ਮਿਲਣਗੀਆਂ।
ਜੀ। ਜੀ। ਜੀ।
ਉਹ ਕਿੱਦਾਂ ਬਣ ਗਈਆਂ? ਉਹ ਸਾਰੀਆਂ ਰਿਸ਼ਵਤ ਦੇ ਨਾਲ ਸਿੱਖਾਂ ਦੇ ਜ਼ੁਲਮ ਕਰ ਕਰਕੇ ਹੀ ਬਣੀਆਂ।
ਬਿਲਕੁਲ।
ਹੁਣ ਸਵਰਨਾ ਘੋਟਣਾ ਸਿਪਾਹੀ ਭਰਤੀ ਹੋਇਆ, ਸਿਪਾਹੀ ਭਰਤੀ ਹੋਇਆ ਅਤੇ ਜਦੋਂ ਰਿਟਾਇਰ ਹੋਇਆ ਉਹ SSP ਦੇ ਅਹੁਦੇ 'ਤੇ ਬੈਠਾ ਸੀ।
ਜੀ। ਜੀ। ਜੀ।
ਹਾਲਾਂਕਿ ਜਿਹੜਾ PPS ਹੁੰਦਾ ਬੰਦਾ, ਇਹ PPS ਸੀਗਾ ਨਾ ਪੰਜਾਬ ਪੁਲਿਸ ਦਾ ਸਰਵਿਸ ਦਾ, PPS ਕਦੀ IPS ਦੇ ਅਹੁਦੇ 'ਤੇ ਨਹੀਂ ਜਾ ਸਕਦਾ।
ਜੀ।
ਜਿਹੜਾ SSP ਹੁੰਦਾ ਉਹ IPS ਦਾ ਅਹੁਦਾ ਆ।
ਜੀ।
ਅਤੇ ਉਹਨੇ ਸਿੱਖਾਂ 'ਤੇ ਇੰਨੇ ਜ਼ੁਲਮ ਕੀਤੇ, ਅਤੇ ਫਿਰ ਵੀ ਉਹਨੂੰ ਜ਼ਿਲ੍ਹਾ ਪੁਲਿਸ ਮੁਖੀ ਲਗਾ ਦਿੱਤਾ ਗਿਆ ਬਤੌਰ SSP Kapurthala ਦਾ ਲਗਾਇਆ।
ਜੀ।
ਫਿਰ ਉਹ ਤੋਂ ਬਾਅਦ ਜਦੋਂ ਭਾਈ ਗੁਰਦੇਵ ਸਿੰਘ ਜੀ ਕੌਂਕੇ ਨੂੰ ਸ਼ਹੀਦ ਕੀਤਾ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ, ਉਦੋਂ ਸਵਰਨੇ ਘੋਟਣੇ ਨੇ ਹੀ ਸ਼ਹੀਦ ਕੀਤਾ ਔਰ ਉਦੋਂ ਇਹ ਜਗਰਾਉਂ ਦਾ SSP ਸੀਗਾ।
ਜੀ। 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 ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ, ਕਿਤਾਬ ਵੀ ਲਿਖੀ ਹੋਈ ਆ ਭਾਈ ਸਾਹਿਬ ਨੇ, ਬਹੁਤ ਸੰਘਰਸ਼ ਕੀਤਾ ਆ। ਆਪਣੀ ਕਿਤਾਬ ਬਾਰੇ ਵੀ ਦੱਸੋ, ਕੀ ਨਾਂ ਰੱਖਿਆ ਕਿਤਾਬ ਦਾ ਤੇ ਉਸ ਵਿੱਚ ਕੀ ਮਿਲ ਸਕਦਾ ਸਾਨੂੰ?
ਉਸ ਕਿਤਾਬ ਦਾ ਨਾਮ ਹੈਗਾ ਸੰਘਰਸ਼ ਦਾ ਦੌਰ, ਅਤੇ ਜਿਹੜੀ ਕਿ ਮੈਂ ਪਿਛਲੇ ਸਾਲ ਹੀ ਲਿਖੀ ਆ, ਅਗਸਤ ਵਿੱਚ ਰਿਲੀਜ਼ ਹੋਈ ਸੀ, ਜਿੱਦਣ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਦਸਤਾਰਬੰਦੀ ਦਾ ਦਿਨ ਸੀ, 25 ਅਗਸਤ ਵਾਲੇ ਦਿਨ।
ਜੀ। ਜੀ। ਜੀ।
ਉਹਦੇ ਵਿੱਚ ਜੋ ਸੰਘਰਸ਼ ਦੌਰਾਨ ਘਟਨਾਵਾਂ ਵਾਪਰੀਆਂ, ਹੱਡੀਂ ਹੰਢਾਈਆਂ, ਉਹਨਾਂ ਦਾ ਵਰਣਨ ਆ।
ਜੀ। ਜੀ।
ਸਿੱਖ ਪਰਿਵਾਰਾਂ ਵੱਲੋਂ ਕਿੱਦਾਂ ਉਸ ਵੇਲੇ ਸਹਿਯੋਗ ਮਿਲਦਾ ਸੀ, ਉਹਨਾਂ ਦੀ ਦਾਸਤਾਨ ਆ, ਔਰ ਪੁਲਿਸ ਕਿੱਦਾਂ ਦੇ ਜ਼ੁਲਮ ਕਰਦੀ ਸੀ।
ਜੀ।
ਕਾਲਾ ਰਾਮ ਹੌਲਦਾਰ ਵਰਗੇ ਲੋਕ ਜਾਂ ਗੁਰਬਚਨ ਬੋਕ ਵਰਗੇ ਇੰਸਪੈਕਟਰ, ਉਹਨਾਂ ਨੇ ਕਿਹੋ ਜਿਹੀਆਂ ਕਰਤੂਤਾਂ ਕੀਤੀਆਂ, ਔਰ ਉਹ ਆਪਾਂ ਲਾਈਵ ਦੱਸ ਵੀ ਨਹੀਂ ਸਕਦੇ, ਉਹ ਇੰਨੀਆਂ ਭੈੜੀਆਂ ਕਰਤੂਤਾਂ ਉਹਨੇ ਕੀਤੀਆਂ ਸਾਡੀਆਂ ਸਿੱਖ ਬੀਬੀਆਂ ਦੇ ਨਾਲ, ਉਹਨਾਂ ਦਾ ਜ਼ਿਕਰ ਹੈਗਾ ਆ।
ਜੀ। ਜੀ।
ਜਾਂ ਇੱਕ ਬਾਪੂ ਜੋਰਾ ਸਿੰਘ ਹੋਏ ਆ, ਉਹਨਾਂ ਦੇ ਘਰ ਸਾਡੀ ਠਾਹਰ ਬਣੀ ਸੀਗੀ, ਉਹਨਾਂ ਦਾ ਜ਼ਿਕਰ ਆ ਕਿ ਉਹ ਇੱਕ ਅਦਿੱਖ ਯੋਗਦਾਨ ਸੀਗਾ ਉਹ, ਕਿਉਂਕਿ ਇੱਕ ਤਾਂ ਯੋਗਦਾਨ ਦਿਸਦਾ ਨਾ ਵੀ ਕਿਸੇ ਦੇ ਘਰ ਤੁਸੀਂ ਜਾਂਦੇ ਆ, ਤੁਹਾਨੂੰ ਉਹ ਸਾਂਭਦੇ ਆ, ਪ੍ਰਸ਼ਾਦਾ ਛਕਾਉਂਦੇ, ਇੱਕ ਯੋਗਦਾਨ ਅਦਿੱਖ ਵੀ ਸੀਗਾ।
ਜੀ। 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 ਬਿਲਕੁਲ। ਜੀ।
ਉਹ ਅਦਿੱਖ ਯੋਗਦਾਨ ਇਹ ਸੀਗਾ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਘਰ ਆਉਣ ਵਾਲੇ ਇਹ ਖਾੜਕੂ ਆ ਨਾ, ਉਸ ਦਿਨ ਤੋਂ ਲੈ ਕੇ ਉਹ ਬਾਪੂ ਜੋਰਾ ਸਿੰਘ ਨੇ ਆਪਣੇ ਨਿਤਨੇਮ ਤੋਂ ਬਗੈਰ ਇੱਕ ਵਾਧੂ ਸੁਖਮਨੀ ਸਾਹਿਬ ਨਾ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ ਕਰਨਾ ਸ਼ੁਰੂ ਕਰਤਾ।
ਜੀ। ਜੀ।
ਔਰ ਭਾਈ ਗੁਰਦੀਪ ਸਿੰਘ ਦੀਪਾ ਦੀ ਸ਼ਹਾਦਤ ਤੱਕ ਤਕਰੀਬਨ 5 ਸਾਲ ਤੋਂ ਜ਼ਿਆਦਾ ਸਮਾਂ ਉਹ ਸੁਖਮਨੀ ਸਾਹਿਬ ਦਾ ਪਾਠ ਇੱਕ ਵਾਧੂ ਇਸੇ ਕਰਕੇ ਕਰਦਾ ਰਿਹਾ ਕਿ ਸਿੰਘਾਂ ਦੀ ਚੜ੍ਹਦੀ ਕਲਾ ਰਹੇ, ਭਾਈ ਗੁਰਦੀਪ ਸਿੰਘ ਦੀਪਾ ਦੀ, ਉਹਦੇ ਸਾਥੀਆਂ ਦੀ ਚੜ੍ਹਦੀ ਕਲਾ ਰਹੇ।
ਜੀ। ਜੀ।
ਇਹੋ ਜਿਹਾ ਯੋਗਦਾਨ ਪਾਇਆ ਉਸ ਬਜ਼ੁਰਗ ਨੇ, ਇਹੋ ਜਿਹੀਆਂ ਗੱਲਾਂ ਦਾ ਉਹਦੇ ਵਿੱਚ ਜ਼ਿਕਰ ਆ।
ਜਿਵੇਂ ਆਪਾਂ ਗੱਲ ਕਰਦੇ, ਲਿਟਰੇਚਰ ਜਿਹੜਾ ਹੁੰਦਾ ਆ ਉਹ ਬਹੁਤ ਇੰਪੋਰਟੈਂਟ ਆ, ਪੜ੍ਹਨਾ ਬਹੁਤ ਜ਼ਰੂਰੀ ਆ।
ਜੀ।
ਮੈਂ ਜ਼ਰੂਰ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਭਾਈ ਸਾਹਿਬ ਦੀ ਜੋ ਕਿਤਾਬ ਆ ਉਹ ਜ਼ਰੂਰ ਪੜ੍ਹੋ। ਤਾਂ ਫਿਰ ਜੇ ਮੈਂ ਭਾਈ ਖਾਲੜਾ ਜੀ ਬਾਰੇ ਗੱਲ ਕਰਾਂ, ਭਾਈ ਖਾਲੜਾ ਜੀ ਉੱਤੇ ਵੀ ਬਹੁਤ ਕਿਤਾਬਾਂ ਲਿਖੀਆਂ ਹੋਈਆਂ ਆ, ਉਹਨਾਂ ਦੀਆਂ ਸਪੀਚਾਂ ਆ। ਤੁਸੀਂ ਜ਼ਰੂਰ ਆਪਣੇ ਨਿਆਣਿਆਂ ਨੂੰ ਬਿਠਾ ਕੇ ਸੁਣੋ, ਉਹਨਾਂ ਨੂੰ ਦੱਸੋ ਭਾਈ ਖਾਲੜਾ ਜੀ ਦੇ ਲਾਈਫ ਬਾਰੇ, ਮਨੁੱਖੀ ਅਧਿਕਾਰਾਂ ਦੇ ਬਾਰੇ ਗੱਲ ਕਰਨ ਤੱਕ, ਉਹਨਾਂ ਦੀ ਸ਼ਹਾਦਤ ਤੱਕ ਜ਼ਰੂਰ ਦੱਸੋ ਕਿ ਕੀ ਕੁਛ ਹੋਇਆ। ਜੇ ਅਸੀਂ ਆਪਣਾ ਇਤਿਹਾਸ ਨੂੰ ਯਾਦ ਕਰਾਂਗੇ ਤਾਂ ਫਿਰ ਹੀ ਅਸੀਂ ਗਾਂਹ ਕੁਛ ਕਰ ਪਾਵਾਂਗੇ।
ਜੀ। ਜੀ।
ਜੋ ਇਤਿਹਾਸ ਹੈ, ਹਿਸਟਰੀ ਆ, 40 ਸਾਲ 1984 ਨੂੰ ਹੋ ਗਏ। ਜੋ ਹਿਸਟੋਰੀਅਨ ਹੈ ਉਹ 40 ਸਾਲ ਨੂੰ ਤਾਂ ਕੁਛ ਮੰਨਦੇ ਹੀ ਨਹੀਂ, ਉਹ ਤਾਂ ਕਹਿੰਦੇ ਕੱਲ੍ਹ ਦੀ ਗੱਲ ਹੈ।
ਜੀ ਬਿਲਕੁਲ।
ਜੇ ਅਸੀਂ ਆਪਣੇ ਨਿਆਣਿਆਂ ਨੂੰ ਨਹੀਂ ਦੱਸ ਪਾਵਾਂਗੇ, ਅਸੀਂ ਭੁੱਲ ਜਾਵਾਂਗੇ।
ਹੂੰ ਹੂੰ
ਦੱਸਣਾ ਬਹੁਤ ਜ਼ਰੂਰੀ ਆ। ਭਾਈ ਖਾਲੜਾ ਜੀ ਬਾਰੇ ਜ਼ਰੂਰ ਦੱਸੋ। ਹੋਰ ਸਾਡੇ ਬਹੁਤ ਜ਼ਿਆਦਾ ਸ਼ਹੀਦ ਨੇ, ਜੁਝਾਰੂ ਸਿੰਘ ਆ, ਉਹਨਾਂ ਬਾਰੇ ਜ਼ਰੂਰ ਦੱਸੋ। ਭਾਈ ਸਾਹਿਬ ਨੇ ਹੁਣ ਸ਼ਹੀਦ ਭਾਈ ਦੀਪੇ ਬਾਰੇ ਵੀ ਗੱਲ ਕੀਤੀ ਹੈ, ਆਪਾਂ ਜ਼ਰੂਰ ਉਹਨਾਂ ਬਾਰੇ ਵੀ ਵਿਚਾਰਾ ਪਾਵਾਂਗੇ, ਪਰ ਹੁਣ ਕਰਦੇ ਹਾਂ ਸਮਾਪਤੀ।
ਹੂੰ ਜੀ।
ਭਾਈ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਇੱਥੇ ਆਏ, ਬਹੁਤ ਧੰਨਵਾਦ।
ਜੀ।
ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਰੇ ਮੈਂ PBC viewers ਨੂੰ ਅਪੀਲ ਕਰਦਾ ਹਾਂ, ਜ਼ਰੂਰ ਚੈਨਲ ਨੂੰ ਦੇਖਿਆ ਕਰੋ, ਜ਼ਰੂਰ ਸਪੋਰਟ ਕਰਿਆ ਕਰੋ ਅਤੇ ਇੱਦਾਂ ਹੀ ਚੜ੍ਹਦੀ ਕਲਾ 'ਚ ਰਹੋ।
ਫਤਿਹ। ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।